ਹੱਕ ਲਵਾਂਗੇ ਏਕੇ ਨਾਲ, ਪਈ ਤਾਂ ਜੁੱਤੇ ਨਾਲ। ਧੰਨਵਾਦ।
ਪ੍ਰਾਈਵੇਟ ਗੱਡੀ ਮੈਂ ਲੈ ਕੇ ਆਏ ਹੋ, ਤੁਸੀਂ ਸਾਰੇ ਦੇਖੋ, ਸਾਰੀ ਗੱਡੀਆਂ ਆਉਣੇ ਖੜੀਆਂ ਜਿੰਨੀਆਂ ਵੀ ਹੈ।
ਸੀਤਾਰਾਮ ਪ੍ਰਧਾਨ ਜਿੰਦਾਬਾਦ।
ਇਹ ਹਾਲਤ ਦੇ ਵਿੱਚ ਵੀ ਜਿੱਦਾਂ ਕੂੜੇ ਵਾਲੀ ਗੱਡੀਆਂ, ਟਰੈਲੀ ਕਾਹਦੇ ਵਾਸਤੇ ਲਾ ਰਹੇ ਆ? ਇੱਕ ਕੂੜਾ ਭਰਨ ਵਾਸਤੇ ਟੈਂਪੂ ਜਾ ਰਿਹਾ ਉਹ ਤ੍ਰਿਪੜੀ। ਉਹ ਸਾਡਾ ਸਾਥੀ ਗੋਲੂ ਸਮਿਤ ਗੋਲੂ ਕਹਿ ਗਿਆ ਸੀਗਾ ਵੀ ਉਹ ਆਪਣੇ ਪਰਿਵਾਰ ਦਾ ਮਤਲਬ ਕੀ ਹੈ।
ਸਾਡੇ ਸੈਕਟਰੀ ਵਿੱਕੀ ਗਿੱਲ ਜੀ ਨੇ ਜਿਹੜੀ ਗੱਲ ਤੁਹਾਨੂੰ ਦੱਸੀ ਹੈ, ਵਿਸ਼ਵਾਸ ਤੁਹਾਨੂੰ ਪੂਰਾ ਸਾਂਝਾ ਸੰਘਰਸ਼ ਕਮੇਟੀ ਵੱਲੋਂ ਦਵਾਇਆ। ਸੋ ਸਾਥੀਓ,
ਸਹਿਯੋਗ ਹੁੰਦਾ ਇਹਨਾਂ ਦਾ। ਤੇ ਅੰਤ ਦੇ ਵਿੱਚ
ਦੋਨੋਂ ਹੱਥ ਉੱਪਰ ਕਰਕੇ ਜੀ ਪਤਾ ਲੱਗਣਾ ਚਾਹੀਦਾ ਕਿ ਰੈਲੀ।
ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਨਵਾਂ ਰੋਸਟਰ ਲਾਗੂ ਕੀਤਾ ਜਾਵੇ। ਉਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮਾਂ ਦੀ ਜਿਹੜੀ
ਪ੍ਰਧਾਨ ਮੈਂ ਅਮਨ ਸ਼ਰਮਾ ਜੀ, ਆਪਣਾ ਇੱਕੋ ਹੀ ਨਾਰਾ ਹੈ।
ਸਾਹਮਣੇ। ਹਾਂਜੀ ਪ੍ਰਧਾਨ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕੀ ਹੈ ਸੰਘਰਸ਼ ਕੀਤਾ ਜਾ ਰਿਹਾ?
ਮੇਰਾ ਨਾਮ ਕੇਵਲ ਕ੍ਰਿਸ਼ਨਾ, ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਦਾ ਪ੍ਰਧਾਨ ਹਾਂ ਮੈਂ ਔਰ ਸਾਂਝੀ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਜੀ। ਜੀ।
ਜਿੱਥੇ ਤੱਕ ਆਪਣਾ ਇਹ ਧਰਨੇ ਦੀ ਗੱਲ ਆ, ਇਹ ਸਾਡੀ ਸਾਂਝੀ ਸੰਘਰਸ਼ ਕਮੇਟੀ ਦੇ ਵਿੱਚ ਸੱਤ ਯੂਨੀਅਨਾਂ ਨੇ ਘੱਟੋ ਘੱਟ, ਔਰ ਇਹ ਜਿਹੜੀ ਸਾਂਝਾ ਹੀ ਧਰਨਾ ਸਾਡਾ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਖਾਸ ਕਰਕੇ ਸਾਡੀ ਜੋ ਪਹਿਲੀ ਮੰਗ ਹੈਗੀ ਹੈ ਤਨਖਾਹ ਦੀ।
ਜੀ। ਜੀ।
ਹੁਣ ਮੇਰੀ ਗੱਲ ਸੁਣੋ, ਅੱਜ ਵੀਹ ਤਰੀਕ ਹੋ ਗਈ, ਸਾਡੇ ਘਰ ਦੇ ਵਿੱਚ ਇਸ ਟਾਈਮ ਪਿੱਪੇ ਦੇ ਵਿੱਚ ਆਟਾ ਨਹੀਂ ਹੈਗਾ, ਬੱਚਿਆਂ ਦੀ ਹੁਣ ਤੱਕ ਫੀਸਾਂ ਨਹੀਂ ਭਰ ਚੁੱਕੇ ਅਸੀਂ। ਉਹਦਾ ਕਾਰਨ ਕੀ ਹੈ? ਉਹ ਇੱਕ ਪੈਨਲਟੀ ਹੀ ਪੈ ਰਹੀ ਹੈ। ਦੇਖੋ, ਸਿਰਫ ਇਹ ਤਨਖਾਹ ਲੋਨ ਵੱਲੋਂ ਅਸੀਂ, ਤੁਸੀਂ ਸਾਡੇ ਆਪਣਾ ਚੈੱਕ ਕਰ ਸਕਦੇ ਹੋ ਅਕਾਊਂਟ, ਅਸੀਂ ਡਿਫਾਲਟਰ ਹੁੰਦੇ ਜਾ ਰਹੇ ਹਾਂ ਕਿਉਂਕਿ ਪੈਨਲਟੀਆਂ ਲੱਗ ਰਹੀਆਂ ਨੇ, ਸਿਬਲ ਸਾਡੇ ਖਰਾਬ ਹੁੰਦੇ ਜਾ ਰਹੇ ਆ। ਤਾਂ ਅਸੀਂ ਹੁਣ ਤੁਸੀਂ ਇਹ ਦੱਸੋ, ਪ੍ਰਸ਼ਾਸਨ ਦਾ ਪਿੱਟ ਸਿ- ਸਿਆਪਾ ਕਰੀਏ ਜਾਂ ਨਾ ਕਰੀਏ? ਇਹੀ ਕਾਰਨ ਆ ਸਾਨੂੰ ਆਪਣਾ, ਨਹੀਂ ਤਾਂ ਮੁਲਾਜ਼ਮਾਂ ਕੀ ਹੈ ਯਾਰ, ਕਿੰਨੀ ਕੁ ਮੰਗਾਂ ਨੇ ਸਾਰੀਆਂ, ਇਹ ਸ- ਤਕਰੀਬਨ ਸਾਡੀ ਲੋਕਲ ਮੰਗਾਂ ਨੇ, ਜੇ ਕਿ ਪ੍ਰਸ਼ਾਸਨ ਜੇ ਕਿ ਸਾਡੀ ਯਾਨੀ ਕਿ ਪੂਰੀ ਨਹੀਂ ਕਰ ਪਾ ਰਿਹਾ ਹੈਗਾ। ਸਭ ਨਾਲੋਂ ਪਹਿਲਾਂ ਦੇਖੋ, ਹੁਣ ਪੀਐਫ ਸੀਪੀਐਫ ਹੈ, ਪੀਐਫ ਸੀਪੀਐਫ ਜਿਹੜਾ ਹੈਗਾ ਸਾਡਾ ਸਮੇਂ ਸਿਰ ਹੀ ਨਹੀਂ ਪੈ ਰਿਹਾ ਹੈਗਾ, ਸਾਡਾ ਕਿੰਨਾ ਘਾਟਾ ਹੋ ਰਿਹਾ ਹੈਗਾ। ਔਰ ਸੀਪੀਐਫ ਐਨਪੀਐਸ, ਜਦੋਂ ਹੁਣ ਐਨਪੀਐਸ ਦੀ ਗੱਲ ਆ ਗਈ, ਐਨਪੀਐਸ ਦੇ ਵਿੱਚ ਕੀ ਹੈ ਕਿ ਚੌਦਾਂ ਪਰਸੈਂਟ ਇਸ ਟਾਈਮ ਸਾਰੀ ਸਰਕਾਰਾਂ ਯਾਨੀ ਕਿ ਵੀ ਸਾਰੇ ਅਦਾਰਿਆਂ ਨੂੰ ਦੇ ਰਹੀ ਨੇ ਪੰਜਾਬ ਸਰਕਾਰ, ਬਟ ਸਾਡੇ ਨਗਰ ਨਿਗਮ ਪਟਿਆਲਾ ਨੂੰ ਸਿਰਫ ਔਰ ਸਿਰਫ ਦਸ ਪਰਸੈਂਟ ਦੀ ਕਟੌਤੀ ਹੁੰਦ- ਹੋ ਰਹੀ ਹੈ। ਚਾਰ ਪਰਸੈਂਟ ਦਾ ਸਾਨੂੰ ਹਰ ਆਪਣਾ ਮਹੀਨੇ ਨੁਕਸਾਨ ਹੋ ਰਿਹਾ ਹੈਗਾ। ਉਸ ਤੋਂ ਇਲਾਵਾ ਪੰਜਾਬ ਸਰਕਾਰ ਇਸ ਨੂੰ ਅਠਾਰਾਂ ਪਰਸੈਂਟ ਕਰਨ ਜਾ- ਅਹ ਕਰਨ ਜਾ ਰਹੀ ਹੈ ਜਲਦੀ ਹੀ, ਤਾਂ ਹੁਣ ਤੁਸੀਂ ਲਾ ਲਓ ਕਿ ਅੱਠ ਪਰਸੈਂਟ ਯਾਰ, ਅੱਠ ਪਰਸੈਂਟ ਦਾ ਸਾਡਾ ਘਾਟਾ ਕਿੰਨਾ ਹੋ ਜਾਣਾ ਗਾ ਸਾਡੇ ਤਾਂ ਪਹਿਲੇ ਹੀ ਦੱਸੋ ਆਪਣਾ ਕਮਾਲ ਦੀ ਗੱਲ ਹੈ, ਆਪਣਾ ਬੱਚੇ ਆਣ ਕੇ ਉਹ ਹੋ ਰਹੇ ਪਰੇਸ਼ਾਨ, ਤਾਂ ਹੁਣ ਇਹ ਆਪਣੀ ਗਾਲਾਂ ਨਿਕਲਣਗੀਆਂ, ਹੋਰ ਕੀ ਨਿਕਲਣਗੀਆਂ ਯਾਰ ਦੱਸੋ। ਠੀਕ ਹੈ ਨਾ? ਸੋ ਇਹੀ ਇੱਕ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਪ੍ਰਸ਼ਾਸਨ ਜਿਹੜੇ ਹੈਗੇ ਸਾਡੀ ਮੰਗਾਂ ਨੂੰ ਪੂਰਨ ਤੌਰ ਤੇ ਆਪਣਾ ਮੰਨੇ, ਜਿਹੜੇ ਸਾਡੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕੀਤੇ ਜਾਣ, ਠੀਕ ਹੈ? ਜਿਹੜੇ ਆਊਟਸੋਰਸ ਤੇ ਨੇ, ਉਹਨਾਂ ਨੂੰ ਜਿਹੜਾ ਹੈਗਾ ਡੇਲੀ ਵੇਜ ਤੇ ਲਿਆ ਕੇ ਆਪਣਾ ਉਹਨਾਂ ਨੂੰ ਕੰਪਲੀਟ ਜਿਹੜਾ ਹੈਗਾ ਉਹਨਾਂ ਦਾ ਹੱਕ ਦਿੱਤਾ ਜਾਵੇ। ਬਾਕੀ ਜੋ ਸਾਡੀ ਅਠਾਈ ਮੰਗਾਂ ਨੇ, ਉਹ ਪ੍ਰਧਾਨ ਜੀ ਰੂਬਰੂ ਤੁਹਾਨੂੰ ਦ- ਆਪਣਾ ਕਰ ਚੁੱਕੇ ਨੇ ਤੁਹਾਡੇ ਆਪਣਾ ਸਾਹਮਣੇ। ਸੋ ਧੰਨਵਾਦ ਜੀ। ਬਾਕੀ ਸਾਡੇ ਆਪਣੇ ਚੇਅਰਮੈਨ ਸਾਹਿਬ ਨੇ ਜਤਿੰਦਰ ਕੁਮਾਰ ਪ੍ਰਿੰਸ ਜੀ, ਉਹ ਵੀ ਤੁਹਾਨੂੰ ਵਿਚਾਰ ਦੇਣਗੇ।
ਪ੍ਰਧਾਨ ਸਾਂਝੀ ਸੰਘਰਸ ਕਮੇਟੀ ਨਗਰ ਪਟਿਆਲਾ।
ਜੀ।
ਜਿਹੜਾ ਅੱਜ ਜਿਹੜਾ ਕੰਮ ਛੋੜ ਹੜਤਾਲ ਅਸੀਂ ਕਰ ਰਹੇ ਨੇ ਸਾਂਝੀ ਸੰਘਰਸ ਕਮੇਟੀ ਦੇ ਝੰਡੇ ਥੱਲੇ, ਉਹਦੇ ਵਿੱਚ ਸਾਡੇ ਜਿਹੜੇ ਡਰਾਈਵਰ ਯੂਨੀਅਨ, ਉਹਦੇ ਨਾਲ ਸਾਡੀ ਜਿਹੜੀ contract sewerman union, technical employee union Patiala, ਉਹਦੇ ਨਾਲ ਸਾਡੇ ਕਰਮਚਾਰੀ ਦਲ ਯੂਨੀਅਨ ਨਗਰ ਪਟਿਆਲਾ, ਟੈਕਨੀਕਲ ਇੰਪਲਾਈ ਯੂਨੀਅਨ ਨਗਰ ਪਟਿਆਲਾ, ਉਹ ਸਾਡੀ ਜਿਹੜੀ ਬੱਬੂ ਟੀਮ ਜਿਹੜੀ ਉਹ ਨਾਲ ਹੈ।
ਜੀ। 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 ਜੀ।
ਤੇ ਸ- ਔਰ ਉਸ ਤੋਂ ਬਾਅਦ ਜਿਹੜੀ ਸਾਡੀ ਰੋਡਿੰਗ ਸਾਕਾ, ਸਮੁੱਚੀ ਜਿਹੜੀ ਸਾਡੀ ਟੀਮ ਬਣ ਕੇ ਸੰਘਰਸ਼ ਕਮੇਟੀ ਆ, ਉਹਦੇ ਝੰਡੇ ਥੱਲੇ ਅਸੀਂ ਕੰਮ ਛੋੜ ਹੜਤਾਲ ਵਿੱਚ ਕਰਨ ਜਾ।
ਜੀ। ਕਿਸ ਗੱਲ ਤੋਂ ਹੜਤਾਲ ਕੀਤੀ ਗਈ, ਕੀ ਕਾਰਨ ਹੈ?
ਦੇਖੋ, ਜਿਹੜੀ ਸਾਡੀਆਂ ਮੰਗਾਂ ਨੇ, ਜਿਸ ਤਰੀਕੇ ਨਾਲ ਸਾਡੇ ਸਭ ਤੋਂ ਪਹਿਲੇ ਜਿਹੜੇ ਆਊਟਸੋਰਸ ਮੁਲਾਜ਼ਮਾਂ ਤੋਂ ਆਪਾਂ ਗੱਲ ਕਰ ਲੈਂਦੇ ਹਾਂ, ਜਿਹੜੇ ਦਸ ਹਜ਼ਾਰ ਰੁਪਏ ਤਨਖਾਹ ਲੈਂਦੇ ਨੇ, ਸਾਥੀਓ, ਅੱਜ ਵੀਹ ਤਰੀਕ ਹੋ ਗਈ, ਅੱਜ ਵੀ ਉਹਨਾਂ ਦੀ ਸੈਲਰੀਆਂ ਨਹੀਂ ਪਈਆਂ ਖਾਤੇ 'ਚ, ਜਿਹੜੇ ਦਸ ਹਜ਼ਾਰ ਰੁਪਏ ਤਨਖਾਹ ਲੈਂਦੇ ਨੇ।
ਜੀ। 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 ਜੀ।
ਸਭ ਤੋਂ ਵੱਡੀ ਪਹਿਲ ਦੇ ਆਧਾਰ ਤੇ ਇਹ ਮੰਗ ਹੈ।
ਜੀ।
ਉਸ ਤੋਂ ਬਾਅਦ ਜਿਹੜੀ ਸਾਡੇ ਹੋਰ ਜਿਹੜੇ ਮੁਲਾਜ਼ਮਾਂ ਦੀ ਸੈਲਰੀਆਂ ਨੇ, ਉਹ ਅੱਜ ਤੱਕ ਨਹੀਂ ਸੈਲਰੀਆਂ ਹੋਈਆਂ ਸਾਡੀਆਂ।
ਜੀ।
ਉਸ ਤੋਂ ਬਾਅਦ ਜਿਹੜੀ ਸਾਡੇ ਤੁਹਾਨੂੰ ਮੈਂ ਦੱਸਣਾ ਦੱਸਣਾ ਚਾਹੁੰਦਾ, ਅਹ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜੂਨ ਦੋ ਹਜ਼ਾਰ ਅਠਾਰਾਂ ਤੱਕ ਜਿਹੜਾ ਸਾਡਾ ਐਸਪੈਕਟ ਕੰਪਨੀ ਵੱਲੋਂ ਠੇਕਾ ਲਿਆ ਗਿਆ ਸੀ, ਸਾਡੇ ਸਮੂਹ ਕਰਮਚਾਰੀ, ਸਫਾਈ ਕਰਮਚਾਰੀ ਦਾ, ਸੀਵਰਮੈਨਾਂ ਦਾ, ਵਾਟਰ ਸਪਲਾਈ ਦਾ, ਰੋਡਵੇਜ਼ ਸਾਕਾ ਦਾ, ਬਿਜਲੀ ਸਾਕਾ ਦਾ ਇਹ ਕੰਟਰੈਕਟ ਲਿਆ ਸੀ ਉਹਨਾਂ ਨੇ, ਪਰ ਉਹਨਾਂ ਦਾ ਅੱਜ ਦਸ ਸਾਲ ਹੋ ਚੁੱਕੇ ਨੇ, ਉਹਨਾਂ ਦਾ ਜਿਹੜਾ ਪੀਪੀਐਫ ਹੈ ਅੱਜ ਵੀ ਪੈਂਡਿੰਗ ਪਿਆ ਹੈ, ਉਹ ਜਮ੍ਹਾਂ ਨਹੀਂ ਕਰਾ ਗਿਆ।
ਜੀ।
ਅਗਰ ਪ੍ਰਸ਼ਾਸਨ ਵੱਲੋਂ, ਕਿਉਂਕਿ ਠੇਕਾ ਅਸੀਂ ਯੂਨੀਅਨਾਂ ਨੇ ਨਹੀਂ ਦਿੱਤਾ, ਠੇਕਾ ਜਿਹੜੇ ਆ ਉਹ ਪ੍ਰਸ਼ਾਸਨ ਨੇ ਦਿੱਤਾ ਸੀ।
ਜੀ। ਜੀ।
ਜੋ ਅਗਰੀਮੈਂਟ ਹੋਇਆ ਤੇ ਉਹ ਪ੍ਰਸ਼ਾਸਨ ਨੇ ਕੀਤਾ ਸੀ, ਕੋਈ ਅਗਰੀਮੈਂਟ ਨਹੀਂ ਕੀਤਾ ਉਹਨਾਂ ਨਾਲ, ਠੀਕ ਹੈ ਜੀ।
ਜੀ।
ਤੇ ਅੱਜ ਤੱਕ ਉਹਨਾਂ ਨੇ ਜੋ ਵੀ ਉਹਨਾਂ ਦਾ ਪੀਐਫ ਬਣਦਾ ਉਹ ਨਹੀਂ ਜਮ੍ਹਾਂ ਕਰਾਇਆ। ਅਗਰ ਨਹੀਂ ਜਮ੍ਹਾਂ ਕਰਾਣਾ, ਅਗ- ਅਗਲਾ ਜਿਹੜਾ ਸਾਡਾ ਸਟੈਪ ਹੈ, ਉਹਦੀ ਕੋਠੀ ਦਾ ਘਿਰਾਓ ਕਰਕੇ ਉਹਦੇ ਘਰ ਦੇ ਮੂਹਰੇ ਕੂੜਾ ਗੇਰਨਾ ਜੀ ਕੱਲ੍ਹ ਨੂੰ ਅਸੀਂ।
ਜੀ। ਹੁਣ ਅੱਜ ਜਿਹੜੀ ਮੀਟਿੰਗ ਕੀਤੀ ਗਈ, ਉਸ 'ਚ ਕੀ ਕੀ ਫੈਸਲੇ ਕੀਤੇ ਗਏ ਆ?
ਦੇਖੋ, ਜਿਹੜੇ ਅੱਜ ਸਾਡੇ ਵੀ ਮੀਟਿੰਗ ਅੱਜ ਸਾਡੇ ਸੰਘਰਸ਼ ਕਮੇਟੀ ਵੱਲੋਂ ਚੱਲ ਰਹੇ ਨੇ, ਸਾਡੇ ਜਿਹੜੇ ਇਹ ਫੈਸਲਾ ਕੀਤਾ ਗਿਆ ਵੀ ਜਿਹੜੀ ਅਣਮਿੱਥੇ ਸਮੇਂ ਲਈ ਜਿਹੜੀ ਹੜਤਾਲ ਹੈ ਜਿਹੜੀ ਉਹ ਜਾਰੀ ਰਹੂਗੀ, ਜਦ ਤੱਕ ਸਾਡੀ ਜਿਹੜੀ ਜਿਹੜੀ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਉਦੋਂ ਜਾਰੀ ਰਹੂਗੀ।
ਜੀ। ਜੀ। ਹੁਣ ਹੁਣ ਤੱਕ ਕੋਈ ਮੇਅਰ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਕਿ ਕਮਿਸ਼ਨਰ ਸਾਹਿਬ ਨਾਲ?
ਨਹੀਂ ਜੀ, ਨਾ ਮੇਰੇ ਸਾਹਮਣੇ ਸਾਡੇ ਨਾਲ ਕੋਈ ਗੱਲ, ਅ, ਹੋਈ ਸੀਗੀ, ਸਾਡੇ ਸ਼ੁੱਕਰਵਾਰ ਨੂੰ ਗੱਲ ਹੋਈ ਸੀ ਮੇਰੇ ਸਾਹਮਣੇ।
ਜੀ।
ਅਸੀਂ ਮੰਗ ਪੱਤਰ ਜਦੋਂ ਲੈਟਰ ਦਿਆ, ਨੋਟਿਸ ਦਿਆ, ਉਦੋਂ ਬੁਲਾਏ ਸੀਗੇ, ਪਰ ਕਿਉਂਕਿ ਉਹ ਮਿੱਠੀਆਂ ਗੋਲੀਆਂ ਨੇ, ਅਸੀਂ ਨਹੀਂ ਚੂਸਣੀਆਂ।
ਜੀ।
ਅਸੀਂ ਕਈ ਵਾਰ ਪਹਿਲੇ ਚੂਸ ਚੁੱਕੇ ਨੇ। ਤੁਹਾਡੇ ਯਾਦ ਹੋਣਾ, ਅਠਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸਾਡੇ ਅਜੀਤਪਾਲ ਕੋਹਲੀ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ, ਅਹ ਰਜਤ ਓਬਰਾਏ ਜੀ ਕੀ ਅਹ ਨਾਲ ਮੀਟਿੰਗ ਕੀਤੀ ਸੀ, ਡੈਚਵਾਲ ਸਾਹਿਬ ਨਾਲ ਅਸੀਂ ਮੀਟਿੰਗ ਕੀਤੀ ਸੀਗੀ, ਅਹ ਉੱਪਲ ਸਾਹਿਬ ਦੇ ਨਾਲ ਮੀਟਿੰਗ ਕੀਤੀ ਸੀ, ਉਹਨਾਂ ਕੋਲ ਰਿਜ਼ਲਟ ਹੀ ਨਹੀਂ ਨਿਕਲਿਆ ਸਾਨੂੰ।
ਜੀ। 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 ਜੀ।
ਜੇ ਰਿਜ਼ਲਟ ਨਿਕਲਦਾ, ਸਾਨੂੰ ਇਹ ਨੌਬਤ ਨਹੀਂ ਆਉਂਦੀ।
ਠੀਕ ਜੀ। ਕੌਣ ਬੋਲੇਗੇ?
प्रॉपर्टी बेचने और खरीदने के लिए संपर्क करें फेयर डील प्रॉपर्टीज।